ਹੁਕਮ ਹੈ ਵੀ ਜਿੰਨਾ ਚਿਰ ਸੱਦੀਏ ਨਾ ਓਨਾ ਚਿਰ ਆਉਣਾ ਨਹੀਂ। ਨਹੀਂ ਧੀਏ, ਮੈਨੂੰ ਲੈ ਕੇ ਚੱਲ, ਮੈਂ ਆਪੇ ਬੇਨਤੀ ਕਰ ਲੂੰ। ਚਾਰ ਕਹਾਰ ਮੰਗਾਏ, ਡੋਲੇ ਵਿੱਚ ਬਿਠਾਇਆ। ਬਾਬਾ ਅਮਰਦਾਸ ਜੀ ਘੋੜੀ ਤੇ ਬੈਠੋ। ਪਿਤਾ ਜੀ ਕਹਿੰਦੇ ਨਾ ਮੈਂ ਘੋੜੀ ਤੇ ਨਹੀਂ, ਪੈਦਲ ਜਾਊਂ, ਨੰਗੇ ਪੈਰੀਂ ਚੱਲ ਕੇ। ਪੈਦਲ ਗਏ, ਨੰਗੇ ਪੈਰੀਂ ਨਾਲ ਨਾਲ ਤੁਰ ਕੇ ਗਏ। ਤੇ ਗੁਰੂ ਅੰਗਦ ਸਾਹਿਬ ਜੀ ਨੂੰ ਜਾ ਕੇ ਬੇਨਤੀ ਕੀਤੀ, ਇਦਾਂ ਜਾ ਕੇ ਕਿਹਾ, ਬੀਬੀ ਅਮਰੋ ਨੇ ਅੰਦਰ ਗਈ, ਮਹਾਰਾਜ ਇਦਾਂ ਮੇਰੇ ਨਾਲ। ਮਹਾਰਾਜ ਨੇ ਉਹਨੂੰ ਵਿੱਚ ਹੀ ਕਹਿ ਦਿੱਤਾ, ਕਹਿੰਦੇ ਲੈ ਆ ਅੰਦਰ, ਮੈਨੂੰ ਪਤਾ ਤੂੰ ਕਿਹਨੂੰ ਲੈ ਕੇ ਆਈ ਹੈ, ਲੈ ਆ। ਅੰਦਰ ਲੈ ਆਈ। ਸੰਗਤ ਇਦਾਂ ਬੈਠੀ ਹੋਈ ਸੀ, ਗੁਰੂ ਜੀ ਸਜੇ ਹੋਏ ਸੀ। ਬਾਬਾ ਅਮਰਦਾਸ ਜੀ ਜਦੋਂ ਅੰਦਰ ਵੜੇ, ਐਂਟਰ ਹੋਏ, ਤੇ ਗੁਰੂ ਜੀ ਨਾਲ ਗੁਰੂ ਅੰਗਦ ਸਾਹਿਬ ਉੱਠ ਕੇ ਖੜੇ ਹੋ ਗਏ। ਫਰਜ਼ ਵੇਖੋ, ਗੁਰੂ ਸਾਹਿਬ ਨੇ ਸੰਗਤ ਨੂੰ ਉਪਦੇਸ਼ ਦਿੰਦੇ ਨੇ, ਵੱਖਰਾ ਚੈਪਟਰ ਹੈ। ਜਦੋਂ ਕੁੜਮ ਆਏ, ਹੁਣ ਕੁੜਮ ਨੇ ਉੱਥੇ ਫਿਰ ਖੜੇ ਹੋ ਗਏ। ਲੜਕੇ ਵਾਲੇ ਆਏ ਨੇ, ਫਟਾਫਟ ਉਹਨੂੰ ਇੱਕ ਖੇਸ ਮੰਗਾਇਆ। ਖੇਸ ਉੱਤੇ ਚਾਂਦੀ ਦੇ 5 ਰੁਪਈਏ ਰੱਖਤੇ। 5 ਚਾਂਦੀ ਦੇ ਰੁਪਈਏ ਰੱਖ ਕੇ ਇਦਾਂ ਖੇਸ ਰੱਖ ਕੇ, ਲਓ ਜੀ। ਜਦੋਂ ਇਦਾਂ ਮਿਲਣ ਲੱਗੇ, ਮਿਲਣੀ ਜਿਵੇਂ ਹੁੰਦੀ ਹੈ, ਮਿਲਣ ਲੱਗੇ, ਪਹਿਲੀ ਵਾਰੀ ਆਏ ਹੋ, ਤੇ ਬਾਬਾ ਅਮਰਦਾਸ ਜੀ ਹੱਥ ਜੋੜ ਕੇ ਅੱਖਾਂ ਚ ਅੱਖਾਂ ਪਾ ਕੇ ਇਦਾਂ ਕਹਿੰਦੇ, ਸੱਚੇ ਪਾਤਸ਼ਾਹ, ਮੈਂ ਕੁੜਮ ਬਣ ਕੇ ਨਹੀਂ ਆਇਆ, ਮੈਂ ਸੇਵਾਦਾਰ ਬਣ ਕੇ ਆਇਆ। ਆ ਜਿਹੜੀ ਮਾਇਆ ਦਿੱਤੀ ਹੈ ਨਾ ਤੁਸੀਂ, ਇਹ ਤੇ ਮੁੱਕ ਜਾਣੀ ਹੈ। ਇਹ ਮਾਇਆ ਤੇ ਕਿੰਨਾ ਚਿਰ ਰਹੂਗੀ ਮੇਰੇ ਕੋਲ, ਪਰ ਉਹ ਮਾਇਆ ਦੇ ਦਿਓ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੇ ਉਹ ਖਜ਼ਾਨਾ ਦਿਓ, ਖਜ਼ਾਨਾ ਜਿਹੜਾ ਮੁੱਕਦਾ ਹੀ ਨਹੀਂ, ਅਮੁੱਕ, ਉਹ ਖਜ਼ਾਨਾ ਮੈਨੂੰ ਦੇ ਦਿਓ।
ਵੱਧਦੋ ਜਾਈ।
ਆਹ ਮਾਇਆ ਨਹੀਂ ਚਾਹੀਦੀ, ਆਹ ਮਾਇਆ ਚੱਕ ਲਓ, ਮਾਇਆ ਨਹੀਂ ਚਾਹੀਦੀ। ਖੇਸ ਜਦੋਂ ਲੈਣ ਲੱਗੇ, ਕਹਿੰਦੇ ਮੈਂ ਵੀ ਨਹੀਂ ਲੈਣਾ ਇਹ ਤੇ ਮਹਾਰਾਜ ਸਾਲ ਰਹੇਗਾ, 2 ਸਾਲ ਹੰਢਾ ਲਾਂਗਾ, 5 ਸਾਲ ਹੰਢਾ ਲਾਂਗਾ, ਐਸੀ ਚਾਦਰ ਪਾ ਦਿਓ ਜਿਹੜੀ ਜਨਮਾਂ ਜਨਮਾਂਤਰਾਂ ਦੇ ਮੇਰੇ ਪਾਪ ਢੱਕ ਲਵੇ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਨਾਮ ਦੀ ਚਾਦਰ ਪਾਓ, ਮੇਰੇ ਪਾਪ ਢਕੇ ਜਾਣ। ਆ ਤੇ ਚਾਦਰ ਮਹਾਰਾਜ, ਬਸ ਮੈਂ ਤੁਹਾਡਾ ਸੇਵਾਦਾਰ ਬਣ ਕੇ ਆਇਆ, ਮੈਂ ਕੁੜਮ ਬਣ ਕੇ ਨਹੀਂ ਆਇਆ। ਬਸ ਚਰਨਾਂ ਤੇ ਡਿੱਗ ਪਏ। ਗੁਰੂ ਸਾਹਿਬ ਨੇ ਮੋਢਿਆਂ ਤੋਂ ਫੜ ਕੇ ਆਖਿਆ, ਬਾਬਾ ਜੀ ਸੇਵਾਦਾਰ ਬਣਨਾ ਔਖਾ ਬੜਾ ਹੈ।